ਸੰਡੇ ਦਾ ਦਿਨ ਹੋਵੇ ਤੇ ਜਦੋਂ qillasahib ਜਾਣ ਦਾ ਉਹ ਬਣ ਜੇ ਸਬੱਬ, ਤਾਂ ਫਿਰ ਐਂ ਬੜੀ ਮਨ ਨੂੰ ਖੁਸ਼ੀ ਜਿਹੀ ਹੁੰਦੀ ਹੈ ਵੀ ਚਲੋ ਆਪਾਂ ਦਰਸ਼ਨ ਕਰਨ ਚੱਲੀਏ ਗੁਰਦੁਆਰਾ qillasahib। ਵੈਸੇ ਤਾਂ ਅਸੀਂ ਕੱਲ੍ਹ ਵੀ ਹੋ ਕੇ ਗਏ ਹਾਂ, ਸਾਡੇ ਗੈਸਟ ਆਏ ਹੋਏ ਸੀਗੇ, ਉਹਨਾਂ ਨੂੰ qillasahib ਫਿਰ ਲੈ ਕੇ ਆਏ ਅਤੇ ਨਾਲੇ ਉਹ ਕਹਿੰਦੇ ਅਸੀਂ ਵੀ ਫਸਟ ਟਾਈਮ ਜਾਣਾ ਹੈਗਾ, ਅਤੇ ਪਹੁੰਚੇ ਅਸੀਂ ਉਹਨਾਂ ਨੂੰ qillasahib ਲੈ ਕੇ ਅਤੇ ਉੱਥੇ ਦਰਸ਼ਨ ਮੇਲੇ ਕੀਤੇ। ਚਲੋ ਨਾਲੇ ਥੋੜ੍ਹਾ ਜਿਹਾ ਐਂ ਹੋ ਜਾਂਦਾ, ਚੇਂਜ ਜਿਹਾ ਹੋ ਜਾਂਦਾ, ਘੁੰਮ ਘਮਈਆ ਜਿਹਾ ਹੋ ਜਾਂਦਾ। ਅਤੇ ਉਸ ਤੋਂ ਬਾਅਦ ਅੱਜ ਹੁਣ ਸਾਨੂੰ ਫੇਰ ਵਾਰੀ ਆਈ ਸਾਡੀ qillasahib ਆਉਣ ਦੀ ਅਤੇ ਪ੍ਰਸ਼ਾਦ ਲਿਆ। ਪ੍ਰਸ਼ਾਦ ਲੈ ਕੇ qillasahib ਦੇ ਵਿੱਚ ਅੰਦਰ ਪਹੁੰਚ ਗਏ, ਮੱਥਾ ਟੇਕਿਆ ਨਿਸ਼ਾਨ ਸਾਹਿਬ 'ਤੇ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ, ਅਤੇ ਉਸ ਤੋਂ ਬਾਅਦ ਮੱਥਾ ਟੇਕ ਕੇ, ਨਿਸ਼ਾਨ ਸਾਹਿਬ 'ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਪਹੁੰਚ ਗਏ ਦਰਬਾਰ ਸਾਹਿਬ ਦੇ ਅੰਦਰ। ਸੰਗਤਾਂ ਜਿਹੜੀਆਂ ਸਵੇਰ ਦੇ ਟਾਈਮ ਇਸ ਟਾਈਮ ਬਹੁਤ ਘੱਟ ਹੁੰਦੀਆਂ, ਬਿਲਕੁਲ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਰਹਿਰਾਸ ਦੇ ਵੇਲੇ ਨੂੰ ਬਹੁਤ ਜ਼ਿਆਦਾ ਸੰਗਤ ਜੁੜ ਜਾਂਦੀ ਹੈ। ਇਸ ਟਾਈਮ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਸੰਗਤਾਂ ਬੈਠੀਆਂ ਸੀ, ਉਹ ਕੋਈ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਸੀ ਅਤੇ ਕੋਈ ਜਪਜੀ ਸਾਹਿਬ ਦਾ। ਅਤੇ ਬਾਬਾ ਜੀ ਬਸ ਵੀ ਪ੍ਰਕਾਸ਼ ਤਾਂ ਹੁੰਦੇ ਹੀ ਆ ਹਰ ਵੇਲੇ, ਅਤੇ ਕੀਰਤਨ ਕਥਾ ਇਹੋ ਜਿਹਾ ਕੁਛ ਬਿਲਕੁਲ ਵੀ ਨਹੀਂ ਸੀ ਚੱਲ ਰਿਹਾ, ਨਾ ਕੋਈ ਕੀਰਤਨ ਨਾ ਕੋਈ ਕਥਾ। ਬਸ ਸੰਗਤ ਆਈ ਜਾਂਦੀ ਸੀ ਆਪਦੇ ਆਪਦੀ ਸ਼ਰਧਾ ਭਾਵਨਾ ਨਾਲ, ਜਿਵੇਂ ਵੀ ਉਹ ਲੈ ਕੇ ਆਪਾਂ ਆਪਦੇ ਮਨ ਦੀਆਂ ਭਾਵਨਾ ਅੰਦਰ ਵੜਦੇ ਹਾਂ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਰਾ ਕੇ ਅਤੇ ਦਸ ਮਿੰਟ ਪੰਦਰਾਂ ਮਿੰਟ ਹਾਜ਼ਰੀ ਭਰ ਕੇ, ਕੋਈ ਪਾਠ ਕਰਕੇ, ਆਪਦਾ ਮੱਥਾ ਟੇਕ ਕੇ ਸੰਗਤ ਜਿਹੜੀ ਵਾਪਸ ਜਾ ਰਹੀ ਸੀ। ਅਸੀਂ ਵੀ ਕੁਛ ਦੇਰ ਇੱਥੇ ਹਾਜ਼ਰੀ ਭਰੀ। ਹਾਜ਼ਰੀ ਭਰਨ ਤੋਂ ਬਾਅਦ ਫਿਰ ਅਸੀਂ ਚਲੋ ਬਾਹਰ ਆ ਗਏ, ਬਾਹਰ ਆ ਕੇ ਦੇਖ ਲਈ। ਅੱਗੇ ਜਦੋਂ ਵੀ ਅਸੀਂ qillasahib ਆਉਂਦੇ ਹਾਂ ਤਾਂ ਸ਼ਾਮ ਦੇ ਟਾਈਮ ਆਉਂਦੇ ਹਾਂ, ਉਦੋਂ ਕਥਾ ਕੀਰਤਨ ਜਾਂ ਵੀ ਪਾਠ ਚੱਲ ਰਿਹਾ ਹੁੰਦਾ, ਅਤੇ ਅੱਜ ਕਥਾ ਕੀਰਤਨ ਤਾਂ ਨਹੀਂ ਸੀ, ਪਾਠ ਵੀ ਨਹੀਂ ਸੀ, ਅਤੇ ਚਲੋ ਫਿਰ ਵੀ ਸੰਗਤਾਂ ਦਾ ਆਵਾ ਜਾਵਾ ਜਿਹੜਾ ਸੀਗਾ ਲੱਗਿਆ ਹੋਇਆ ਸੀ। ਪਰਿਕਰਮਾ ਕਰਨ ਤੋਂ ਬਾਅਦ ਅਸੀਂ ਦੇਖਿਆ ਉੱਥੇ ਗੁਰਦੁਆਰੇ ਦੇ ਵਿੱਚ ਹੀ ਜਿਹੜੀ ਸੰਗਤ ਆ ਰਹੀ ਸੀ, ਜਿਹਨੇ ਲੰਗਰ ਛਕਣਾ ਸੀ ਲੰਗਰ ਵੀ ਛਕੀ ਜਾ ਰਹੇ ਸੀ। ਲੰਗਰ ਪ੍ਰਸ਼ਾਦਾ ਇੱਥੇ ਹਰ ਟਾਈਮ ਤਿਆਰ ਹੁੰਦਾ ਹੈਗਾ। ਦੂਰੋਂ ਵੀ ਸੰਗਤਾਂ ਆਉਂਦੀਆਂ, ਨੇੜਿਓਂ ਵੀ ਆਉਂਦੀਆਂ, ਲੋਕਲ ਵੀ ਆਉਂਦੀਆਂ ਨੇ, ਅਤੇ ਜਿਹਦਾ ਵੀ ਮਨ ਹੋਵੇ ਲੰਗਰ ਪ੍ਰਸ਼ਾਦਾ ਛਕ ਸਕਦਾ ਹੈਗਾ। ਅਤੇ ਉਸ ਤੋਂ ਬਾਅਦ ਆ ਜਾਂਦਾ ਫਿਰ ਮੁੱਖ ਵਾਕ ਲਿਖਿਆ ਹੋਇਆ, ਜਿਹੜਾ ਹੁਕਮਨਾਮਾ ਸਾਹਿਬ ਆਉਂਦਾ ਸਵੇਰ ਦੇ ਟਾਈਮ।
ਤੇਜਸ, ਮੰਮਾ ਇੱਥੇ ਆ, ਤੁਸੀਂ ਕਿੱਥੇ ਜਾ ਰਹੇ ਆ ਰਾਜੇ?
ਜੋੜਾ ਘਰ।
ਜਿਹੜੀਆਂ ਇਹ ਸੰਗਤਾਂ ਸੀ ਬਾਹਰੋਂ ਆਈਆਂ ਵੀਆਂ ਸੀ, ਦੇਖੋ ਪੁੱਛ ਰਹੇ ਸੀ ਜੋੜਾ ਘਰ ਕਿੱਥੇ ਹੈਗਾ। ਜਿਹੜੀ ਅਣਜਾਣ ਸੰਗਤ ਹੁੰਦੀ ਹੈਗੀ, ਬਾਹਰੋਂ ਆਉਂਦੀ ਹੈਗੀ, ਉਹਨੂੰ ਵਿਚਾਰੀ ਨੂੰ ਨਹੀਂ ਵੀ ਪਤਾ ਲੱਗਦਾ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਆ। ਬਾਹਰ ਚਾਹੇ ਕਿੰਨੀ ਵੀ ਗਰਮੀ ਹੋਵੇ, ਜਦੋਂ qillasahib ਦੇ ਅੰਦਰ ਐਂਟਰੀ ਕਰ ਲੈਂਦੇ ਹਾਂ ਤੇ ਇਸ ਜਗ੍ਹਾ 'ਤੇ ਆ ਕੇ ਤਾਂ ਇੰਨੀਆਂ ਠੰਡੀਆਂ ਠੰਡੀਆਂ ਹਵਾਵਾਂ ਆਉਂਦੀਆਂ ਨੇਗੀਆਂ। ਬਣੀ ਕੁਛ ਇਸ ਹਿਸਾਬ ਦੀ ਬਣੀ ਹੈ ਇਹ ਬਿਲਡਿੰਗ, ਜਿਹੜੀ ਵੀ ਬਣੀ ਵੀ ਹੈ, ਗੇਟ ਬਣਿਆ ਹੋਇਆ ਹੈਗਾ, ਪੁਰਾਣੇ ਤਰੀਕੇ ਨਾਲ ਬਣੀ ਹੋਈ ਹੈ ਅਤੇ ਇੱਥੇ ਇੰਨੀ ਜ਼ਿਆਦਾ ਠੰਡੀ ਹਵਾ ਲੱਗਦੀ ਹੁੰਦੀ ਹੈ, ਭਾਵੇਂ ਹਵਾ ਚੱਲਦੀ ਹੋਵੇ ਭਾਵੇਂ ਨਾ ਚੱਲਦੀ ਹੋਵੇ, ਪਰ ਇੱਥੇ ਗਰਮੀ ਨਹੀਂ ਲੱਗਦੀ ਗੀ। ਸੰਗਤਾਂ ਜਿਹੜੀਆਂ ਫਿਰ ਹੁਣ ਪਹੁੰਚ ਰਹੀਆਂ ਸੀ, ਦੇਖੋ ਰਸਦ ਪਾਣੀ ਲੈ ਕੇ ਵੀ ਪਹੁੰਚ ਰਹੀਆਂ ਸੀ ਲੰਗਰਾਂ ਵਿੱਚ ਪਾਉਣ ਲਈ। ਅਤੇ ਅੱਜ ਦਿਖਾਉਣੇ ਆ ਤੁਹਾਨੂੰ ਕਿਲ੍ਹੇ ਦੇ ਜਿਹੜਾ ਆਸੇ-ਪਾਸੇ ਦਾ ਵਿਊ ਹੈਗਾ, ਜਿਹੜਾ ਕਿ ਬਹੁਤ ਹੀ ਪੁਰਾਣਾ ਹੈਗਾ ਅਤੇ ਸਮੇਂ-ਸਮੇਂ ਮੁਤਾਬਕ ਜਿਹੜਾ ਇਹਦੀ ਰਿਪੇਅਰ ਹੁੰਦੀ ਵੀ ਰਹਿੰਦੀ ਹੈ ਅਤੇ ਕੁਛ ਜਿਹੜੇ ਥਾਵਾਂ ਇਹੋ ਜਿਹੀਆਂ ਨੇ ਹਲੇ ਜਿੱਥੇ ਬਿਲਕੁਲ ਵੀ ਰਿਪੇਅਰ ਨਹੀਂ ਹੋਈਗੀ। ਜਿਵੇਂ ਜਿਵੇਂ ਆਪਾਂ ਅੱਗੇ ਪਹੁੰਚੀ ਜਾਵਾਂਗੇ ਅਤੇ ਉਹ ਇੱਕ ਤਰ੍ਹਾਂ ਦਾ ਥੋੜ੍ਹਾ ਜਿਹਾ ਖੰਡਰ ਜਿਹਾ ਬਣਿਆ ਹੋਇਆ ਆਪਾਂ ਨੂੰ ਦਿਖੀ ਜਾਊਗਾ। ਅੱਗੋਂ ਅੱਗੋਂ ਬਹੁਤ ਵਧੀਆ ਬਣਿਆ ਹੋਇਆ ਹੈਗਾ ਅਤੇ ਹੁਣ ਜਿਵੇਂ ਤੂੰ ਵੀ ਆਪਾਂ ਅੱਗੇ ਜਾਵਾਂਗੇ ਤਾਂ ਉੱਥੋਂ ਥੋੜ੍ਹਾ ਜਿਹਾ ਇਹ ਢਹਿਆ ਹੋਇਆ ਹੈਗਾ ਕਿਲ੍ਹਾ, ਜਿਹਦੀ ਕਿ ਹਲੇ ਮੁਰੰਮਤ ਹੋਣੀ ਬਾਕੀ ਹੈਗੀ। ਮੂਹਰੋਂ ਕਾਫੀ ਮਤਲਬ ਮੁਰੰਮਤ ਹੋ ਚੁੱਕੀ ਹੈ, ਅੰਦਰੋਂ ਤਾਂ ਬਹੁਤ ਹੀ ਜ਼ਿਆਦਾ ਹੋ ਚੁੱਕੀ ਹੈਗੀ ਅਤੇ ਜਿਹੜਾ ਸਾਈਡਾਂ ਵਾਲੀਆਂ ਹੈਗੀਆਂ ਹੈਗੀਆਂ ਕਾਫੀ ਦੂਰ ਤੱਕ ਇਹ ਜਿਹੜਾ ਫੈਲਿਆ ਹੋਇਆ ਹੈਗਾ ਅਤੇ ਇਹਦੀ ਹਲੇ ਮੁਰੰਮਤ ਹੋਣੀ ਬਾਕੀ ਹੈਗੀ। ਅਤੇ ਆਪਾਂ ਨੂੰ ਉਵੇਂ ਦਿਸ ਰਹੇ ਹੈ ਵੀ ਇਹ ਪੁਰਾਤਨ ਜਿਹੜਾ qillasahib ਹੈ ਅਤੇ ਇਹ ਇਸ ਤਰ੍ਹਾਂ ਦਾ ਹੁੰਦਾ ਸੀ। ਨਿੱਕੀ ਨਿੱਕੀ ਇੱਟ ਹੈ ਬਿਲਕੁਲ, ਵਿੱਚੋਂ ਮਿੱਟੀ ਕਾਫੀ ਸਾਰੀ ਨਿਕਲੀ ਹੋਈ ਹੈ। ਤੁਸੀਂ ਦੇਖੋ ਕਿਵੇਂ ਕਿੰਨੀਆਂ ਜਗ੍ਹਾ ਤੋਂ qillasahib ਦੀ ਇਮਾਰਤ ਹੈ ਜਿਹੜੀ ਕਾਫੀ ਜ਼ਿਆਦਾ ਢਹੀ ਪਈ ਹੈ ਅਤੇ ਹੁਣ ਇਹਦੀ ਜਿਹੜੀ ਮੁਰੰਮਤ ਹੋ ਕੇ ਇਹ ਸਾਰਾ ਇੱਕੋ ਸਾਰ ਇਹ ਦਿਖਣ ਨੂੰ ਲੱਗ ਗਿਆ, ਬੜਾ ਹੀ ਸੋਹਣਾ ਸੋਹਣਾ ਜਿਹਾ। ਆਸ ਕਰਦੇ ਹਾਂ ਇੱਧਰੋਂ ਵੀ ਸ਼ੁਰੂ ਕਰ ਦੇਣਗੇ ਜਲਦੀ ਤੋਂ ਜਲਦੀ। ਜਿਹੜੀ ਆਪਣੇ ਇੱਥੋਂ ਕਾਰਪੋਰੇਸ਼ਨ ਵਾਲੇ ਨੇ ਉਹ ਕੁਛ ਨਾ ਕੁਛ qillasahib ਦੀ ਮੁਰੰਮਤ ਬਾਰੇ ਕਰਦੇ ਹੀ ਰਹਿੰਦੇ ਨੇ।